ਅਸੀਂ ਆਪ ਸਭ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਆ ਕਿ ਕੱਲ ਤੋਂ ਆਪਾਂ ਦੇਖ ਰਹੇ ਹਾਂ ਆਪਣੇ ਜਥੇਬੰਦੀ ਦੇ ਪੇਜਾਂ ਤੋਂ ਕਈ ਤਰ੍ਹਾਂ ਦੀਆਂ ਇਹੋ ਜਿਹੀਆਂ ਐਪਾਂ ਵੱਲੋਂ ਜਿਹੜੀਆਂ ਇੰਟੈਲੀਜੈਂਸ ਦੀਆਂ ਆਈਪਾਨੇ ਉਹਨਾਂ ਤੋਂ ਮੌਤ ਬਦਾਂ ਚੜਾ ਕੇ ਆਪਣੇ ਬਾਰੇ ਬੋਲਿਆ ਜਾ ਰਿਹਾ ਦੱਸਿਆ ਜਾ ਰਿਹਾ ਹੈ ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹ ਲਗਾ ਦੋਸਤੋ ਇਹ ਸਭ ਅਗਿਆਨ ਸਿੰਘਾਂ ਦੇ ਕੰਮ ਹੁੰਦੇ ਆ ਸਰਕਾਰਾਂ ਦੇ ਕੰਮ ਹੁੰਦੇ ਆ ਸਰਕਾਰਾਂ ਅੰਦੋਲਨਕਾਰੀ ਲੋਕਾਂ ਨੂੰ ਬਦਨਾਮ ਕਰਨ ਦੇ ਰਸਤੇ ਲੱਭਦੀਆਂ ਹੁੰਦੀਆਂ ਔਰ ਉਹਦੇ ਰਾਹੀਂ ਇਹਨਾਂ ਕੋਲ ਇੱਕ ਬਹੁਤ ਵੱਡਾ ਅੰਤਰ ਹੈ ਜਿਹੜਾ ਆਪਣੇ ਘਾਵ ਵਰਤਨ ਦੀ ਕੋਸ਼ਿਸ਼ ਕਰਦਿਆਂ ਨੇ ਤੇ ਕਰਨ ਨਹੀਂ ਆਕੀ। ਉਹ ਕਿ ਜਿਹੜਾ ਇਹ ਜਿੰਗਾਂ ਐਪਾਂ ਚੱਲਦੀਆਂ ਨੇ ਜਿਹੜੀਆਂ ਉਹ ਕੋਈ ਆਮ ਆਦਮੀ ਦੀ ਤਾਂ ਚੱਲਦੀ ਨਹੀਂ ਉਹ ਸਾਰੇ ਦੇ ਸਾਰੇ ਕਾਰਪੋਰੇਟ ਘਰਾਣਿਆਂ ਦੀਆਂ ਹੁੰਦੀਆਂ। ਤੇ ਆਪਾਂ ਜਿਹੜੇ ਲੋਕ ਕਾਰਪੋਰੇਟ ਲੋਕਾਂ ਦੇ ਖਿਲਾਫ ਲੜਨ ਵਾਲੇ ਲੋਕ ਆ ਸੋਚੋ ਜਰਾ ਉਹ ਆਪਣੇ ਵਾਸਤੇ ਇਹ ਚੰਗੀ ਗੱਲ ਜਾਂ ਆਪਣੀ ਉਸ ਤੱਕ ਦੀ ਗੱਲ ਕਿਵੇਂ ਕਰ ਸਕਦੀਆਂ ਉਹਨਾਂ ਦੇ ਮਗਰ ਕੋਈ ਚਾਲ ਹੁੰਦੀ ਹੈ ਸੋ ਇਸ ਗੱਲ ਨੂੰ ਸਮਝਣ ਦੀ ਲੋੜ ਹੈ ਇਹ ਸਾਰੀ ਇੱਕ ਚਾਲ ਚੱਲੀ ਜਾ ਰਹੀ ਹੈ ਆਪਾਂ ਨੂੰ ਬਦਨਾਮ ਕਰਨ ਦੇ ਖਾਤਰ ਜੇ ਤੁਸੀਂ ਇਹਦੇ ਕੁਝ ਗੋਟੀਆਂ ਜੋੜਨ ਦੀ ਕੋਸ਼ਿਸ਼ ਕਰੋਗੇ ਫਿਰ ਤੁਹਾਨੂੰ ਪਤਾ ਲੱਗ ਜਾਵੇਗਾ ਸਾਰਾ ਆਪਣੇ ਆਪ ਕਿ ਪਿਛਲੇ ਦਿਨਾਂ ਦੇ ਵਿੱਚ ਜਦੋਂ ਆਪਣੇ ਕਿਸਾਨ ਗ੍ਰਫਤਾਰ ਕੀਤੇ ਤੇ ਆਪਾਂ ਇਹ ਫੈਸਲਾ ਲਿਆ ਸੀ ਇਸੇ ਪਾਣੀ ਉਨੀ ਦੇਰ ਤੱਕ ਨਹੀਂ ਬਿਨਾ ਜਿੰਨੀ ਦੇਰ ਤੱਕ ਸਾਡੇ ਸਾਰੇ ਕਿਸਾਨ ਰਹਿਣੇ ਪੋ ਜਾਣਗੇ ਜਿੰਨੀ ਦੇਰ ਤੱਕ ਸਾਡੇ ਕਿਸਾਨਾਂ ਦੇ ਹੋਏ ਸਮਾਨ ਦੀ ਪੂਰਤੀ ਨਹੀਂ ਹੋ ਜਾਂਦੀ ਤੇ ਜਾਂ ਉੱਥੇ ਜੋ ਗੁਰਬਾਣੀ ਦਾ ਖੰਡਨ ਕੀਤਾ ਗਿਆ ਹੈ ਉਹ ਜਿਹੜੀ ਖੰਡਿਤ ਕੀਤੀ ਗੁਰਬਾਣੀ ਦੇ ਪ੍ਰਤੀ ਆਪਾਂ ਕੋਈ ਸਰਕਾਰ ਦੇ ਉੱਤੇ ਦਬਾਅ ਬਣਾ ਕੇ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਨਹੀਂ ਕਰਵਾ ਲੈਂਦੀ ਉਨੀ ਦੇਰ ਤੱਕ ਪਾਣੀ ਨਹੀਂ ਪੀਵਾਂਗੇ ਪਰ ਉਹ ਸਾਰੀਆਂ ਗੱਲਾਂ ਨੂੰ ਲੈ ਕੇ ਜਿਸ ਦਿਨ ਆਪਣੇ ਕਿਸਾਨ ਰਹਾ ਹੋਏ ਇਹ ਵੀ ਕਹਿ ਦਿੱਤਾ ਕਿ ਅਸੀਂ ਮਤਲਬ ਜੋ ਉੱਥੇ ਜਗਜੀਤ ਸਿੰਘ ਦੀ ਬਾਣੀ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਹੋਇਆ ਉਹਦੇ ਤੇ ਅਸੀਂ ਕਾਰਵਾਈ ਕਰਨ ਲਈ ਤਿਆਰ ਹਾਂ ਮਿਸ਼ਨਰੀ ਸਾਰੀ ਅਸੀਂ ਦੀ ਭਰ ਭਾਈ ਕਰਨ ਲਈ ਤਿਆਰ ਆਏ ਫਿਰ ਆਪਾਂ ਪਾਣੀ ਪੀਤਾ ਸੀ ਔਰ ਸਰਕਾਰ ਨੇ ਸਪਰੀਮ ਕੋਰਟ 'ਚ ਇਹ ਕਾਹ ਸੀ ਜਾ ਕੇ ਕਿ ਡੱਲਿਆਲ ਨੇ ਮਰਨਵਾਤ ਸ਼ਰਤਾ ਤੇ ਮਾਨਯੋਗ ਸੁਪਰੀਮ ਕੋਰਟ ਨੇ ਫਿਰ ਬੜੀਆਂ-ਬੜੀਆਂ ਗੱਲਾਂ ਕਹੀਆਂ ਇਹ ਕਿਹਾ ਸੀ ਯਾਦ ਹੋਏਗਾ ਤੁਹਾਡੇ ਕਿ ਜੀ ਡੱਲਿਆਲ ਤਾਂ ਬਹੁਤ ਚੰਗਾ ਲੀਡਰ ਹੈ ਇਹ ਰਾਜਨੀਤੀ ਤੋਂ ਦੂਰ ਹੈ ਫਲਾਨਾ ਹੈ ਫਲਾਨਾ ਬੜੀਆਂ-ਬੜੀਆਂ ਆਪਣੀ ਉਪਮਾ ਕੀਤੀ ਸੀ ਉਹ ਉਹਦੇ ਵਿੱਚ ਉਹਨਾਂ ਨੇ ਆਪਦੀ ਗੱਲ 'ਚ ਟਿੱਪਣੀ ਕੀਤੀ ਸੁਪਰੀਮ ਕੋਰਟ ਕਿ ਕਿ ਯਾਦ ਰੱਖਿਓ ਕਿ ਜਦੋਂ ਇੱਕ ਪਾਸੇ ਤਾਂ ਆਪਣੀ ਉਪਮਾ ਕਰ ਰਹੇ ਨੇ ਇੱਕ ਪਾਸੇ ਜਦੋਂ ਆਪਣੇ ਕਿਸੇ ਸ਼ੁੱਭ ਚਿੰਤਕ ਨੇ ਸੁਪਰੀਮ ਕੋਰਟ ਦੇ ਵਿੱਚ ਇਹ ਗੱਲ ਰੱਖੀ ਕਿ ਜੀ ਕਿਸਾਨਾਂ ਦੇ ਦੇ ਨੇ ਦੇ ਉੱਤੇ ਸਰਕਾਰ ਨੇ ਜਿਹੜਾ ਹਮਲਾ ਕੀਤਾ ਹੈ ਗਲਤ ਕੀਤਾ ਹੈ ਤੁਹਾਡੇ ਹੁਕਮਾਂ ਦੀ ਅਦੋਲੀ ਕੀਤੀ ਹੈ ਤਾਂ ਉਸ ਵੇਲੇ ਉਹ ਜਿਹੜੀ ਰਿਟ ਪਾਉਣ ਲੱਗਾ ਸੀ ਆਪਣਾ ਬੰਦਾ ਉਹ ਸੁਪਰੀਮ ਕੋਰਟ ਨੇ ਐਕਸੈਪਟ ਨਹੀਂ ਕੀਤੀ ਇਹਦਾ ਮਤਲਬ ਕੀ ਨਿਕਲਦਾ ਹੈ ਜੇ ਡੱਲੇয়াল ਐਡਾ ਚੰਗਾ ਲੱਗਦਾ ਸੀਗਾ ਸੁਪਰੀਮ ਕੋਰਟ ਦੇ ਕਾਗਜ਼ਾਂ ਦੇ ਸੁਪਰੀਮ ਕੋਰਟ ਦੀ ਸਮਝ ਚ ਫਿਰ ਰਟ ਕਿਉਂ ਨਹੀਂ ਭਾਈ ਮਤਲਬ ਉਹਨਾਂ ਨੇ ਐਕਸੈਪਟ ਕੀਤੇ ਇਕੱਲ ਤੁਹਾਡੇ ਧਿਆਨ ਚ ਮੈਂ ਹੋਰ ਲਿਆਵਾਂ ਜਦੋਂ ਆਪਣਾ ਅੰਛਨ ਖਨੌਰੀ ਬਾਰਡਰ ਤੇ ਚੱਲ ਰਿਹਾ ਸੀ ਉਦੋਂ ਰੋਇ ਸੁਪਰੀਮ ਕੋਰਟ ਨੇ ਕਹਿੰਦਾ ਸੀ ਆਪਾਂ ਨੂੰ ਤੇ ਸਰਕਾਰ ਨੂੰ ਆਪਾਂ ਨੂੰ ਵੀ ਕਹਿੰਦਾ ਸੀਗਾ ਕਿ ਡੱਲੇয়াল ਜੀ ਦੀ ਸਿਹਤ ਬਹੁਤ ਇੰਪੋਰਟੈਂਟ ਹੈ ਉਹ ਆਫ ਦੀ ਦਵਾਈ ਲੈਣਾ ਉਹ ਟ੍ਰੀਟਮੈਂਟ ਕਰਾਉਣਾ ਇਸ ਸਰਕਾਰ ਤੇ ਵੀ ਪ੍ਰੈਸ਼ਰ ਹੈ ਜਿਸ ਸੀ ਕੀਤ ਕੀਤਾ ਜਾਂਦਾ ਸੀ ਸਰਕਾਰ ਨੂੰ ਵੀ ਕੋਸ ਕਰੋ ਕਿਵੇਂ ਕਰੋ ਭਾਈ ਉਹਨੂੰ ਉੱਥੇ ਚੱਕ ਕੇ ਹਸਪੀਟਲਾਈਜ਼ ਕਰੋ ਮੈਂ ਇੱਥੇ ਕਹਿਣਾ ਖਿਚਾਉਣਾ ਜਦੋਂ ਇਹ ਕਹਿੰਦਾ ਸੀ ਸੁਪਰੀਮ ਕੋਰਟ ਤੇ ਅਸੀਂ ਨਾਲ ਦੀ ਨਾਲ ਸੁਪਰੀਮ ਕੋਰਟ ਨੂੰ ਅਪੀਲ ਕਰਦੇ ਰਹੇ ਹਾਂ ਕਿ ਐਸਐਏ ਮੇਰੀ ਜਿੰਦਗੀ ਦੀ ਸੁਪਰੀਮ ਕੋਰਟ ਚਿੰਤਾ ਨਾ ਕਰੇ ਸੁਪਰੀਮ ਕੋਰਟ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਉਹ ਭਾਰਤ ਸਰਕਾਰ ਦੇ ਉੱਤੇ ਦਬਾਅ ਬਣਾਵੇ ਕਿ ਉਹ ਸਾਡੀਆਂ ਮੰਗਾਂ ਮੰਨੇ ਸਾਨੂੰ ਐਮਐਸਪੀ ਗਰੰਟੀ ਕਾਨੂੰਨ ਦੇਵੇ ਲੇਕਿਨ ਕਦੇ ਵੀ ਸੁਪਰੀਮ ਕੋਰਟ ਨੇ ਭਾਰਤ ਸਰਕਾਰ ਵੱਲ ਮੂੰਹ ਨਹੀਂ ਕੀਤਾ ਉਹਨੂੰ ਕਦੇ ਨਹੀਂ ਕਿਹਾ ਅਸੀਂ ਇੱਥੋਂ ਤੱਕ ਕਿ ਚੀਫ ਜਸਟਿਸ ਨੂੰ ਵੀ ਚਿੱਠੀ ਲਿਖੀ ਸੁਪਰੀਮ ਕੋਰਟ ਨੂੰ ਵੀ ਚਿੱਠੀ ਲਿਖੀ ਕਿ ਭਾਈ ਇੰਨਾ ਇੰਨਾ ਕਾਰਨਾ ਕਰਕੇ ਐਮਐਸਪੀ ਦੇਣੀ ਬੰਦੀ ਆ ਸਰਕਾਰ ਨੂੰ ਕਹਿ ਕੇ ਐਮਐਸਪੀ ਦਵਾਓ ਸੋ ਇਹਨਾਂ ਸਾਰੀਆਂ ਗੱਲਾਂ ਨੂੰ ਤੁਸੀਂ ਆਪਣੇ ਆਪ ਸਮਝੋ ਇਹ ਮਤਲਬ ਕੀ ਹੈ ਸੁਪਰੀਮ ਕੋਰਟ ਨੇ ਵੀ ਇਹ ਕਹਿਤਾ ਕਿ ਡੱਲੇয়াল ਬਹੁਤ ਚੰਗਾ ਹੈ ਕਿਉਂਕਿ ਡੱਲੇয়াল ਬਹੁਤ ਚੰਗਾ ਹੈ ਅਗਰ ਡੱਲੇয়াল ਮਾੜੀਆਂ ਮੰਗਾ ਤਾਂ ਮੰਗ ਨਹੀਂ ਰਿਹਾ ਇਹ ਵੀ ਕਿਹਾ ਹੈ ਕਿ ਕਿਸਾਨਾਂ ਦੀਆਂ ਜੈਨੂਨ ਮੰਗਾ ਠਾਉਂਦਾ ਤੇ ਜੇ ਸਾਡੀ ਮੰਗ ਜੈਨੂਨ ਹੈ ਤਾਂ ਕਿਉਂ ਨਹੀਂ ਮਾਨਯੋਗ ਸੁਪਰੀਮ ਕੋਰਟ ਨੇ ਪਰ ਸਰਕਾਰ ਨੂੰ ਕਿਹਾ ਕਿ ਵੀ ਇਹਨਾਂ ਦੀ ਮੰਗ ਮੰਨੋ ਇਹਦਾ ਮਤਲਬ ਇਹ ਨਿਕਲਦਾ ਭਰਾਵੋ ਕਿ ਸਰਕਾਰੀ ਤੰਤਰ ਦੀ ਇੱਕ ਖੇਡ ਹੈ ਜਿਹਦੇ ਤਹਿਤ ਕਦੇ ਸੁਪਰੀਮ ਕੋਰਟ ਦੇ ਥਰੂ ਕਦੇ ਇਹੋ ਜਿਹਾ ਐਪਾਂ ਦੇ ਥਰੂ ਆਪਾਂ ਨੂੰ